ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਵੇਖਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਨੂੰ ਵਿਖਾਉਣ ਲੱਗੇ ਆ ਦੋ ਹੀ ਪਸ਼ੂ, ਇੱਕ ਤੋਕੜ ਗੱਬਣ ਝੋਟੀ ਤੇ ਇੱਕ ਬਿਲਕੁਲ ਨਾੜੂ ਤੇ ਬੱਚਾ ਵੈੜ। ਬਿਲਕੁਲ ਪਰਸੋਂ ਦੀ ਸੂਈ ਆ ਤੇ ਮਗਰ ਵੱਛੀ ਆ। ਤੇ ਬਾਕੀ ਪੁੱਛਣੇ ਆ ਮਨਜੋਤ ਵੀਰ ਨੂੰ ਸਾਰੀ ਡਿਟੇਲ ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਮਹਾਰਾਜ ਦੀ। ਹੋਰ ਸੁਣਾਓ?
ਬਸ ਵਧੀਆ ਵਧੀਆ।
ਆਪਣਾ ਨਾਮ ਤੇ ਐਡਰੈਸ ਪਹਿਲਾਂ ਦੱਸਿਓ। ਹਾਂ,
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹੜਵੇ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ?
ਉਹਨਾਂ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਹਾਂਜੀ ਹਾਂਜੀ।
ਤੇ ਮਨਜੋਤ ਵੀਰ, ਪਿਛਲੀ ਵੀਡੀਓ ਦੇ ਜਿਹੜੇ ਪਸ਼ੂ ਪਾਏ ਸੀ ਕੱਲ ਵਿਕ ਗਏ ਆ?
ਹਾਂਜੀ, ਵੇਖ ਗਏ ਜੋ।
ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ। ਤੇ ਅੱਜ ਦੋ ਪਸ਼ੂ ਵਿਖਾਉਣੇ ਆ?
ਹਾਂਜੀ ਹਾਂਜੀ।
ਅੱਛਾ, ਇੱਕ ਤੋਕੜ ਗੱਬਣ ਤੇ ਇੱਕ ਤਾਜੀ ਸੂਈ ਵੈੜ ਆ। ਹੈਂ, ਠੀਕ ਆ।
ਹਾਂਜੀ ਹਾਂਜੀ।
ਤੇ ਮਨਜੋਤ ਵੀਰ, ਪਹਿਲਾਂ ਕਰੀਏ ਜੇ ਮੰਨ ਲਓ ਇਹਦੀ ਝੋਟੀ ਦੀ ਗੱਲਬਾਤ।
ਆ ਆ ਤੋਕੜ ਗੱਭਣ ਜੋ, ਛੇ ਕਿਲੋ ਦੁੱਧ ਥੱਲੇ।
ਹਾਂਜੀ, ਛੇ ਕਿਲੋ ਦੁੱਧ।
ਹਾਂਜੀ।
ਤੇ ਦੂਜਾ ਕਿੰਨੇ ਚਿਰ ਦੀ ਗੱਭਣ?
ਗੱਭਣਾ ਤਿੰਨਾਂ ਮਹੀਨਿਆਂ ਦੀ ਗੱਭਣ ਜੋ, ਚੈੱਕ ਪਾਸ।
ਚੈੱਕ ਪਾਸ। ਲਓ ਵੀਰ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ। ਮੇਰਾ ਵੀਰ ਭਰਾ ਕੋਈ ਆਣ ਕੇ ਕੋਈ ਸੌਦਾ ਕਰਦਾ, ਆਪਣਾ ਡਾਕਟਰ ਲੈ ਆਵੇ, ਨਹੀਂ ਤੇ ਦਸਾਂ ਦਿਨਾਂ ਦੀ ਆਪਣੀ ਗਰੰਟੀ ਹੋਊਗੀ। ਵੀਰ ਕਹਿੰਦਾ ਵੀ ਦਸ ਦਿਨ ਦੀ ਮੇਰੀ ਗਰੰਟੀ, ਜਾ ਕੇ ਦਸਾਂ ਦਿਨਾਂ ਤੱਕ ਚੈੱਕ ਕਰਾ ਲਿਓ। ਤੇ ਚੈੱਕ ਪਾਸ ਆ, ਵੀਡੀਓ ਵੀ ਬਣਾਈ ਆ ਇਹਦੀ ਚੈੱਕ ਪਾਸ ਦੀ। ਤੇ ਬਹੁਤ ਹੀ ਚੰਗੀ ਝੋਟੀ ਆ, ਹਰਿਆਣੇ ਦੀ ਝੋਟੀ ਆ ਤੇ ਦੂਜਾ ਸੂਆ ਏ। ਤੇ ਰਾਜੂ ਵੀਰ ਜੀ, ਖੋਲਿਓ। ਹਾਂ, ਲਓ ਜੀ, ਥਣਾਂ ਦਾ ਸਾਈਜ਼ ਤੇ ਗੈਪ, ਪੂਰੀ ਵੱਡੀ ਝੋਟੀ ਆ ਤੇ ਨਿੱਕੀ ਸਿੰਗੀ ਦੀ ਝੋਟੀ ਆ। ਲੋ ਜੀ, ਤੁਹਾਨੂੰ ਵਿਖਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ ਵੀ। ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਸਿੰਗੀ ਵੀ ਬਿਲਕੁਲ ਨਿੱਕੀ ਆ। ਤੇ ਮਨਜੋਤ ਵੀਰ ਜੀ, ਇਹ ਥੱਲੇ ਦੁੱਧ ਕਿੰਨਾ ਜੇ?
ਹਾਂਜੀ। ਇਹ ਤਾਂ ਦੁੱਧ ਛੇ ਕਿਲੋ ਗਰੰਟੀ ਵਾਲਾ।
ਛੇ ਕਿਲੋ।
ਹਾਂਜੀ।
ਤੇ ਮਿਲਦੀ ਕਿੱਦਾਂ ਏ?
ਮਿਲਦੀ ਆ ਪਹਾੜੀ ਤੇ ਜੇ।
ਪਹਾੜੇ ਦੇ ਟੀਕੇ ਤੋਂ ਬਿਨਾਂ ਹੀ?
ਹਾਂ, ਟੀਕੇ ਟੀਕੇ ਤੋਂ ਬਿਨਾਂ ਹੀ।
ਲਓ ਜੀ, ਟੀਕੇ ਤੋਂ ਬਿਨਾਂ ਹੀ ਝੋਟੀ ਮਿਲਦੀ ਜੇ। ਤੇ ਮਨਜੋਤ ਵੀਰ, ਉਧਰ ਦੀ ਹਰਿਆਣੇ ਦੀ ਝੋਟੀ ਆ? ਹੈਂ, ਠੀਕ ਆ।
ਹਰਿਆਣੇ ਦੀ ਆ ਇਹ।
ਮਨਜੋਤ ਵੀਰ, ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਤੇ ਮੁੱਲ ਕਰਦੇ ਆਪਾਂ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਹਾਂਜੀ।
ਅੱਛਾ, ਤੇ ਕਿੰਨੇ ਕੁ ਦੀ ਦੇ ਦੇਣੀ ਮੇਰਾ ਵੀਰ?
ਅੱਸੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਅੱਸੀ ਦੀ ਕਰ ਦਈਏ ਮਾਣ ਤਾਣ ਮੈਂ ਤੇ ਕਿੰਨਾ?
ਹਾਂਜੀ। ਪਝੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ ਹੀ, ਹਾਂ ਨਾ।
ਲਓ ਜੀ, ਹਾਂ ਨਾ ਪਝੱਤਰ ਹਜ਼ਾਰ ਦੀ ਜੇ। ਤੇ ਝੋਟੀ ਬਹੁਤ ਚੰਗੀ, ਚੌਦਾਂ ਕਿਲੋ ਵਾਲੀ ਝੋਟੀ ਆ, ਬਹੁਤ ਹੀ ਸਾਫ ਸੁਥਰੀ ਝੋਟੀ ਆ।
ਤੇ ਬਾਕੀ ਕਰਦੇ ਆ ਅੱਗੇ ਵੈੜ ਬਾਰੇ ਵੀ ਗੱਲਬਾਤ। ਮਨਜੋਤ ਵੀਰ, ਵੈੜ ਆ, ਮੰਨ ਲਓ ਇਹਦੇ ਮਗਰ ਕੀ ਆ?
ਮਗਰ ਵੱਛੀ।
ਇਹਦੇ ਮਗਰ ਵਛੀ ਆ।
ਹਾਂਜੀ ਹਾਂਜੀ, ਨਾੜੂ ਤੇ ਜੋ।
ਹਾਂ, ਬਿਲਕੁਲ ਨਾੜੂ ਤੇ ਐਰ ਸ਼ਹਿਰ ਦੀ ਵਛੀ ਆ ਮਗਰ। ਬਾਕੀ ਵੈੜ ਵੀ ਬਹੁਤ ਹੀ ਚੰਗੀ ਆ। ਤੇ ਕਿੰਨੇ ਵਜੇ ਦੀ ਚਵਾਈ ਹੋਈ ਵੈੜ ਦੀ?
ਇਹਦੀ ਨੌ ਵਜੇ ਚਵਾਈ ਹੋਈ ਓ।
ਆ ਨੌ ਵਜੇ ਚਵਾਈ ਕੋਈ ਹੋਣੀ ਆਈ ਹੈ ਨਾ, ਅਜੇ ਦੋ ਘੰਟੇ ਹੋਏ ਆ ਇਹਨੂੰ।
ਹਾਂਜੀ, ਦੋ ਘੰਟੇ ਹੀ ਹੋਏ ਜੋ।
ਲਓ ਵੀਰ ਜੀ, ਵੱਡੀ ਵੈੜ ਜੇ ਤੇ ਠੰਡੀ ਸੀਲ ਬਿਲਕੁਲ ਬਹੁਤ ਜ਼ਿਆਦੀ ਠੰਡੀ ਸੀਲ ਆ ਤੇ ਮਗਰ ਵੀ ਵੱਛੀ ਜੇ। ਮ- ਇਹ ਰਾਜੂ ਵੀਰ ਜੀ, ਠਾਇਓ ਵੱਛੀ ਵਿਖਾਈਏ। ਬਿਲਕੁਲ ਨਾੜੂ ਤੇ ਬੱਚਾ ਜੇ, ਇਹ ਵਿਖਾਇਓ। ਆ ਵੇਖ ਲਓ ਵੀਰ ਜੀ, ਬਿਲਕੁਲ ਨਾੜੂ ਤੇ ਬੱਚਾ ਏ। ਆ ਦੇਖੋ, ਤੇ ਵੱਛੀ ਵੀ ਬਹੁਤ ਹੀ ਚੰਗੀ। ਰਾਜੂ ਵੀਰ ਜੀ, ਖੋਲਿਓ, ਖੋਲ ਕੇ ਵਿਖਾਉਂਦੇ ਤੁਹਾਨੂੰ ਜਦੋਂ ਐਨ ਹੋ ਜਾ। ਵੇਖੋ, ਬਾਕੀ ਨੌ ਵਜੇ ਦੀ ਵੈੜ ਦੀ ਚਵਾਈ ਹੋ ਕੇ ਤੇ ਫੇਰ ਆਈ ਜੇ। ਬਾਕੀ ਠੰਡੀ ਸੀਲ ਵੀ ਪੂਰੀ ਆ ਤੇ ਕੱਦ ਵਜਨ ਬਹੁਤ ਜ਼ਿਆਦਾ, ਤੇ ਫਿਰ ਹੈ ਵੀ ਗਰਮੀ ਤੋਂ ਰਹਿਤ ਆ, ਸਿੰਪਲ ਵਾਲੀ ਆ ਵੈੜ। ਲਓ ਵੀਰ ਜੀ, ਲਓ ਵੀਰ ਜੀ, ਪੂਰੀ ਠੰਡੀ ਸੀਲ ਆ। ਤੇ ਮਨਜੋਤ ਵੀਰ, ਕਿੰਨਾ ਇਹਦੇ ਥੱਲੇ ਬੋਲਾ?
ਬੋਲੇ ਇਹ ਤੇ ਤੇਰਾਂ ਚੌਦਾਂ ਕਿਲੋ ਹੈਗਾ ਜੇ।
ਅੱਛਾ, ਤੇਰਾਂ ਚੌਦਾਂ ਕਿਲੋ ਹੈ। ਠੀਕ ਆ, ਠੀਕ ਆ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਤੇ ਇਹਦਾ ਕਰਦੇ ਆਪਾਂ ਸੱਤਰ ਹਜ਼ਾਰ।
ਸੱਤਰ ਹਜ਼ਾਰ ਬਹੁਤ ਜ਼ਿਆਦਾ ਨਹੀਂ ਆ?
ਵੈੜ ਦੇ ਹਿਸਾਬ ਨਾਲ ਵੇਖ ਲਓ ਨਾ, ਸੱਤਰ ਹਜ਼ਾਰ ਆ।
ਜਾਇਜ਼ ਜਿਹਾ ਕਰਦੇ। ਨਹੀਂ, ਵੈੜ 'ਚ ਨਹੀਂ ਕੋਈ ਕਮੀ, ਪੂਰੀ ਵੱਡੀ ਵੈੜ ਆ। ਮੇਰਾ ਵੀਰ ਕੋਈ ਛੋਟੀ ਨਾ ਸਮਝੇ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਦੀ ਮੈਂ ਤਾਂ ਕਹਿੰਦਾ ਹੋਰ ਜਾਇਜ਼ ਕਰ ਦਈਏ ਵੀਰ।
ਹਾਂਜੀ, ਕਰ ਦਿਓ ਤੁਸੀਂ ਆਪ ਹੀ।
ਜਾਇਜ਼ ਕਰਦੇ ਤੂੰ ਆ ਵੀ।
ਤੁਸੀਂ ਆਪ ਹੀ ਦੱਸ
ਹਾਂਜੀ, ਵੇਖ ਲਓ, ਕਰ ਦੋ, ਦੱਸ ਦੋ ਆਪ ਹੀ ਤੁਸੀਂ।
ਤੁਸੀਂ ਆਪ ਹੀ ਦੱਸ ਦਿਓ, ਕੋਈ ਨਹੀਂ।
ਮਨਜੋਤ ਵੀਰ, ਮੈਂ ਤਾਂ ਕਹਿੰਦਾ ਪਚਵੰਜਾ ਦੀ ਦੇ ਦਈਏ।
ਦੇ ਦਾਂਗੇ ਕੋਈ ਨੀ, ਦੇ ਦਾਂਗੇ।
ਹਾਂਜੀ, ਵੇਖ ਲਾ, ਹੋਰ ਥੋੜਾ ਬਹੁਤਾ ਹੈਗਾ ਤੇ ਕਰਦੇ।
ਲਾਸਟ ਹੀ ਕਰ ਦਈਏ ਫਿਰ ਜੇ ਤੇ ਗੱਲ।
ਲਾਸਟ ਸੌ ਰੁਪਈਆ ਛੋਟ ਹੀ।
ਤਰਵੰਜਾ ਹਜ਼ਾਰ ਦੀ ਦੇ ਦਾਂ।
ਲਓ ਵੀਰ ਜੀ, ਤਰਵੰਜਾ ਹਜ਼ਾਰ ਦੀ ਵੈੜ ਜਿਹੜਾ ਮੇਰਾ ਵੀਰ ਲੈ ਜੂ ਯਾਦ ਕਰੂ। ਮਨਜੋਤ ਵੀਰ, ਦੁੱਧ ਵੀਹਾਂ ਤੋਂ ਪਲੱਸ ਕਰੂਗੀ ਨਹੀਂ?
ਕਰੂਗੀ।
ਅੱਛਾ, ਦੂਜਾ ਸੂਆ ਨਾ?
ਦੂਜਾ ਸੂਆ ਕੀ ਸੂਣਾ।
ਲਓ ਵੀਰ ਜੀ, ਦੂਜਾ ਸੂਆ ਤੇ ਵੀਹਾਂ ਤੋਂ ਪਲੱਸ ਵੈੜ ਦੁੱਧ ਕਰ ਜੂਗੀ। ਤੇ ਬਾਕੀ ਕੋਈ ਮੇਰਾ ਵੀਰ ਨੌ ਵਜੇ ਦੀ ਚਵਾਈ ਜੀ, ਇਹ ਸਾਲ ਹੈ, ਬਣਦੀ ਬੁੰਦੀ ਬਹੁਤ ਜ਼ਿਆਦੀ। ਥਣ ਬਹੁਤ ਪਿਆਰਾ ਲੱਗਾ ਵੱਛੀ ਨੂੰ। ਆ ਵੇਖੋ, ਥਣ ਬਹੁਤ ਲੰਮਾ ਮੁੱਠ ਵਾਲਾ ਥਣ ਆ।
ਮੱਝਾਂ ਵਾਂਗੂ।
ਤੇ ਬਾਕੀ ਮਨਜੋਤ ਵੀਰ, ਹੋਰ ਵਧੀਆ ਏ?
ਹੋਰ ਬਸ ਵਧੀਆ।
ਹੋਰ ਕੀ ਕਹਿਣਾ ਚਾਹੁੰਦਾ ਮੇਰਾ ਵੀਰ?
ਉਹ ਮੈਂ ਸਾਰੀਆਂ ਵੀਡੀਓ ਕਹਿੰਦਾ Wahla dairy farm like, share, subscribe ਕਰੋ ਤੇ ਚੈਨਲ ਨੂੰ ਸ਼ੇਅਰ ਕਰੋ ਤੇ ਕਮੈਂਟ ਕਰੋ, ਸਪੋਰਟ ਕਰੋ, ਸੂਏ ਡੰਗੇ ਦੀ ਤਸੱਲੀ ਕਰਕੇ ਕਰੋ, ਦੂਜਾ ਚੈੱਕ ਪਾਸ ਆ।
ਹਾਂਜੀ, ਹਾਂ, ਸਪੋਰਟ ਕਰੋ, ਸਪੋਰਟ ਕਰੋ। ਹਾਂ ਹਾਂ, ਬਿਲਕੁਲ ਵੀਰ ਜੀ, ਸਾਡੀ ਵੀ ਇਹੋ ਹੀ ਬੇਨਤੀ ਜੀ ਹੱਥ ਜੋੜ ਕੇ, ਜਿਹੜਾ ਸੂਇਆ ਡੰਗਰ ਆਪਣੀ ਤਸੱਲੀ ਕਰਕੇ ਖੜੋ ਤੇ ਬਾਕੀ ਜਿਹੜਾ ਇਹ ਗੱਭਣ ਆ ਉਹਨੂੰ ਪਾਸ ਕਰਕੇ ਖੜੋ।
ਹਾਂਜੀ,
ਤੇ ਬਾਕੀ ਹੋਰ ਮਨਜੋਤ ਵੀ ਠੀਕ ਠਾਕ ਆ?
ਹੋਰ ਵਾ ਵਧੀਆ ਵਧੀਆ।
ਚਲੋ ਵਧੀਆ, ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੁੰਦੀ ਆ। ਤੇ ਬਾਕੀ ਵੀਡੀਓ ਨੂੰ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ।